ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਦੇ ਸ਼ਹਿਰ ਮੋਰਿੰਡਾ ਤੋਂ, ਜਿੱਥੇ ਕਿ ਪੁਲ ਦੇ ਉੱਪਰ ਹੀ ਕਿਸਾਨਾਂ ਦੁਆਰਾ ਟਰੈਕਟਰ ਖੜਾ ਦਿੱਤੇ ਗਏ ਨੇ, ਕਿਉਂਕਿ ਜਿਵੇਂ ਕਿ ਤੁਹਾਨੂੰ ਵੀ ਪਤਾ ਹੈ ਕਿ ਅੱਜ ਦੀ ਕਾਲ ਹੈ ਐਸਕੇਐਮ ਵੱਲੋਂ ਕਿ ਸ਼ਾਂਤਮਈ ਤਰੀਕੇ ਦੇ ਨਾਲ ਗਿਆਰਾਂ ਤੋਂ ਸ਼ਾਮੀ ਤਿੰਨ ਵਜੇ ਤੱਕ ਟਰੈਕਟਰ ਸੜਕਾਂ 'ਤੇ ਖੜ੍ਹਾਏ ਜਾਣਗੇ ਅਤੇ ਮੁਜ਼ਾਹਰਾ ਕੀਤਾ ਜਾਵੇਗਾ, ਜਿੱਥੇ ਕਿ ਕਿਸਾਨ ਲੀਡਰਾਂ ਦੁਆਰਾ ਇੱਕ ਵੱਡੀ ਵਾਰਨਿੰਗ ਹੈ ਸਰਕਾਰ ਨੂੰ ਕਿ ਇਹ ਇੱਕ ਤੁਹਾਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਹੈ, ਕਿਉਂਕਿ ਅਗਲੇ ਐਕਸ਼ਨ ਦੇ ਲਈ ਵੀ ਕਿਸਾਨ ਪੂਰੀ ਤਰ੍ਹਾਂ ਤਿਆਰ ਨੇ। ਤੇ ਉਹ ਸਰਕਾਰ ਨੂੰ ਇਹੀ ਅਪੀਲ ਕੀਤੀ ਗਈ ਹੈ ਕਿ ਜੋ ਮੰਗਾਂ ਨੇ ਜਲਦ ਤੋਂ ਜਲਦ ਮੰਨੀਆਂ ਜਾਣ, ਨਹੀਂ ਤਾਂ ਇਹ ਟਰੈਕਟਰ ਕੂਚ ਵੀ ਕਰ ਸਕਦੇ ਨੇ, ਜੋ ਇਸ ਮੌਕੇ ਹਾਲੇ ਸਾਈਡ 'ਤੇ ਖੜ੍ਹੇ ਨੇ, ਪਰ ਉਹ ਮੌਕਾ ਵੀ ਦੂਰ ਨਹੀਂ ਹੋਵੇਗਾ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦੋਂ ਇਹ ਟਰੈਕਟਰ ਦਿੱਲੀ ਵੱਲ ਨੂੰ ਕੂਚ ਕਰ ਜਾਣਗੇ। ਸੋ ਇਸ ਮੌਕੇ ਸ਼ਾਂਤਮਈ ਤਰੀਕੇ ਦੇ ਨਾਲ ਟਰੈਕਟਰ ਖੜ੍ਹੇ ਨੇ, ਨੌਜਵਾਨ ਵੀ ਡਟੇ ਹੋਏ ਨੇ।
ਅੱਛਾ ਸਾਈਡ 'ਤੇ ਹਾਂਜੀ, ਕੋਈ ਪਰੇਡ ਵਗੈਰਾ ਨਹੀਂ ਹੈਗੀ ਜੀ।
ਮਤਲਬ ਸਾਈਡ 'ਤੇ ਖੜਾਉਣੇ ਨੇ, ਕੋਈ ਪਰੇਡ ਵਗੈਰਾ ਨਹੀਂ ਕਰਨੀ। ਇਹ ਮਤਲਬ ਇੱਕ ਚੇਤਾਵਨੀ ਵੀ ਹੈ ਸਰਕਾਰ ਨੂੰ ਵੀ ਇਹ ਕੂਚ ਵੀ ਕਰ ਸਕਦੇ ਨੇ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਬਿਲਕੁਲ ਜੀ ਕਰ ਸਕਦੇ ਹਾਂ ਜੀ, ਹਾਂਜੀ ਬਿਲਕੁਲ ਜੀ ਕਰ ਸਕਦੇ ਹਾਂ ਜੀ।
ਇਹ ਕੋਈ ਪੁਤਲਾ ਵੀ ਫੂਕਿਆ ਜਾਣਾ ਜੀ ਅੱਜ? ਹਾਂ, ਠੀਕ ਹੈ।
ਹਾਂਜੀ ਹਾਂਜੀ, ਉਹ ਬਾਕੀ ਆਗੂ ਦੱਸਣਗੇ ਜੀ ਸਾਡੇ।
ਇਹ ਕਿਹਦੀ ਡੈਥ ਹੋਈ ਹੈ, ਬੋਡੀ ਪਈ ਆ ਗੱਡੀ 'ਚ?
ਇਹ ਤੁਹਾਨੂੰ ਪਤਾ ਹੀ ਹੈ ਜੀ, ਫਿਰ ਤੁਸੀਂ ਕਿਹੜੇ ਨਿਆਣੇ ਜੀ, ਇਹ ਤਾਂ ਮੋਦੀ ਸਾਹਿਬ ਆ ਸਾਡੇ।
ਠੀਕ ਹੈ ਜੀ।
ਹਾਂ।
ਠੀਕ। ਕਿਸਾਨ ਪੂਰੀ ਤਰ੍ਹਾਂ ਡਟੇ ਹੋਏ ਨੇ, ਬਾਰਡਰਾਂ 'ਤੇ ਖੜ੍ਹੇ ਨੇ ਤੇ ਮੋਦੀ ਦਾ ਪੁਤਲਾ ਫੂਕਣ ਦੇ ਲਈ ਵੀ ਤਿਆਰੀ ਕੀਤੀ ਗਈ ਹੈ, ਜਿੱਥੇ ਕਿ ਪੁਤਲਾ ਲਿਆਂਦਾ ਗਿਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੀ ਤਿਆਰੀ ਹੈ ਜੀ ਅੱਜ ਦੀ?
ਠੀਕ ਹੈ ਜੀ, ਠੀਕ ਹੈ, ਸਤਿ ਸ੍ਰੀ ਅਕਾਲ। ਕਿਵੇਂ ਦੀ ਤਿਆਰੀ ਹੈ? ਜਿਹੜਾ ਆਪਣਾ ਟਰੈਕਟਰ ਪ੍ਰੋ ਉਹ ਹੈ ਪ੍ਰੋਗਰਾਮ ਜੀ, ਇਹ ਸਿਰਫ ਮੋਦੀ ਨੂੰ ਦਿਖਾਉਣ ਵਾਸਤੇ ਵੀ ਜਿਹੜਾ ਤੂੰ ਕਹਿੰਦਾ ਟਰੈਕਟਰ ਚੜ੍ਹਨ ਨਹੀਂ ਦੇਣੇ ਸੜਕਾਂ ਪਰ, ਉਹਦੇ ਮੁਤਾਬਕ ਅਸੀਂ ਚੱਲ ਰਹੇ ਹਾਂ ਅੱਜ।
ਠੀਕ ਹੈ ਜੀ। ਅੱਛਾ, ਮਤਲਬ ਜੋ ਉਹਨਾਂ ਵੱਲੋਂ ਕਿਹਾ ਸੀ ਵੀ ਚੜ੍ਹ ਸੜਕਾਂ ਤੇ ਨਹੀਂ ਚੜ੍ਹਨ ਦੇਣੇ ਟਰੈਕਟਰ।
ਹਾਂ ਹਾਂ ਹਾਂ, ਅਸੀਂ ਚੜ੍ਹਾਏਂਗੇ, ਕਿਸਾਨ ਚੜ੍ਹਾਊਗਾ।
ਠੀਕ, ਮਤਲਬ ਟ੍ਰੇਲਰ ਦਿਖਾਇਆ ਵੀ ਇਹ ਕੂਚ ਵੀ ਕਰ ਸਕਦੇ ਨੇ ਕੱਲ੍ਹ ਨੂੰ।
ਹਾਂ, ਕੁਛ ਵੀ ਕਰ ਸਕਦੇ ਜੀ, ਠੀਕ ਹੈ।
ਇਹਨਾਂ ਦੇ ਮੂੰਹ ਦਿੱਲੀ ਕਿੰਨੇ ਨੂੰ ਆ ਟਰੈਕਟਰਾਂ ਦੇ,
ਹਾਂ
ਹਾਂਜੀ,
ਟਰੈਕਟਰਾਂ ਦੇ ਮੂੰਹ ਦਿੱਲੀ ਕਿੰਨੇ ਨੂੰ ਆ, ਕਿਤੇ ਮੱਤ ਭੁਲੇਖੇ 'ਚ ਰਹਿਣ
ਦਿੱਲੀ ਕੰਨੀ ਕਰੇ ਹੋਏ ਆ ਜੀ।
ਠੀਕ। ਇਹ ਮੌਤ ਕਿਹਦੀ ਹੋਈ ਹੈ ਜੀ, ਬੋਡੀ ਪਈ ਆ ਗੱਡੀ 'ਚ?
ਵੀ ਦਿੱਲੀ ਆਉਣ ਦੇ ਡਰਦੇ ਆ।
ਇਹ ਮੋਦੀ ਦੀ ਹੈ ਜੀ।
ਇਹ ਨਹੀਂ ਮੋਦੀ ਦੀ ਨਹੀਂ, ਅੱਜ ਮੌਤ ਹੈਗੀ ਆ ਡਬਲਿਊ ਟੀ ਓ ਦੀ, ਵਿਸ਼ਵ ਵਪਾਰ ਸੰਸਥਾ ਦੀ ਮੌਤ ਹੋਈ ਅੱਜ।
ਹੈ। ਅੱਛਾ ਜੀ, ਅੱਛਾ ਜੀ।
ਅੱਜ ਪੁਤਲੇ ਸਾਰੇ ਭਾਰਤ ਵਿੱਚ ਉਹਦੇ ਫੂਕੇ ਜਾਣੇ ਆ।
ਉਹ ਕਿਸ ਕਾਰਨ ਕਰਕੇ ਜੀ, ਮਾੜਾ ਕਲੀਅਰ ਕਰ ਦਿਓ ਇਹ ਮਾਮਲੇ 'ਚ, ਇਹਨਾਂ ਨੂੰ ਨਹੀਂ ਪਤਾ।
ਉਹ ਜਿਹੜਾ ਵਿਸ਼ਵ ਵਪਾਰ ਸੰਸਥਾ, ਉਹਨੇ ਕਿਹਾ, ਕਹਿੰਦਾ ਜਿਹੜੀ ਖੇਤੀ ਆ ਕਾਰਪੋਰੇਟ ਘਰਾਣੇ ਬਿਨਾਂ ਗੁਜ਼ਾਰਾ ਨਹੀਂ ਹੋਣਾ ਉਹਦਾ।
ਹਾਂਜੀ ਹਾਂਜੀ। ਅੱਛਾ ਜੀ,
ਸਾਨੂੰ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ।
ਠੀਕ ਹੈ ਜੀ।
ਅਸੀਂ ਖੇਤੀ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਬਿਲਕੁਲ ਨਹੀਂ ਵੜਨ ਦੇਣਾ ਹੈਗਾ।
ਜਿਹੜੇ ਬੜੇ ਵੀ ਉਹ ਵੀ ਕੱਢਣੇ ਬਾਈ।
ਹਾਂ, ਉਹਨਾਂ ਨੇ ਤਾਂ ਹਵਾਈ ਸੈ ਇਹਨਾਂ ਨੇ ਕਰ ਲਿਆ, ਬੰਦਰਗਾਹਾਂ ਇਹਨਾਂ ਨੇ ਕਰ ਲਈ, ਕੋਇਲੇ ਦੀਆਂ ਖਾਨਾਂ ਇਹਨਾਂ ਨੇ ਕਰ ਲਿਆ, ਸਿੰਮ ਆਪਣੇ ਮੋਬਾਇਲ ਇਹਨਾਂ ਨੇ ਕਰ ਲਏ।
ਹੂੰ ਰੇਲ ਗੱਡੀਆਂ ਕਰ ਲਈਆਂ।
ਇਹ ਹੁਣ ਖੇਤੀ ਕਿੰਨੀ ਅੱਖ ਹੈ ਇਹਨਾਂ ਦੀ, ਖੇਤੀ ਇਹ ਬਿਲਕੁਲ ਨਹੀਂ ਬਰਦਾਸ਼ਤ ਹੋਣ ਦੇਣਾ। ਕਿਤੇ ਐ ਨਾ ਸਮਝਣ ਵੀ ਇਹ ਖਨੌਰੀ ਆ ਸ਼ੰਭੂ ਨਹੀਂ ਗਏ।
ਸਾਡਾ ਇੱਕ ਲਿੰਕ ਆ, ਸਾਡਾ ਉਹੀ ਮੰਗਾ, ਸਾਡੇ ਭਾਈ ਆ,
ਅਸੀਂ ਸਾਰੇ ਇਕੱਠੇ ਹੀ ਆ ਯਾਰ, ਕੋਈ ਮਸਲਾ ਨਹੀਂ ਉਹਨਾਂ ਦਾ ਇਲਾਕਾ ਚਾਹੇ ਅਸੀਂ ਸਾਡਾ
ਮਤਲਬ ਇੱਕ ਆਪਸ ਦੇ ਵਿੱਚ
ਇੱਕ ਆ ਸਾਡਾ, ਕੋਈ ਕਿਸੇ ਦਾ ਕੋਈ ਫਰਕ ਨਹੀਂ।
ਕੋਈ ਮਸਲਾ ਨਹੀਂ, ਉਹ ਵੀ ਸਾਡੇ ਭਰਾ ਏ ਤੇ ਅਸੀਂ ਬਿਲਕੁਲ ਇੱਕ ਮੁੱਠਤਾ ਨਾਲ ਲੜਾਈ।
ਹਾਂ, ਜੇ ਹੁਣ ਸਾਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਦਾ, ਜੇ ਉਹ ਕਹਿ ਦੇਣ ਵੀ ਚਲੋ ਦਿੱਲੀ ਨੂੰ, ਤਾਂ ਅਸੀਂ ਸ਼ੰਭੂ ਜਾਣ ਨੂੰ ਵੀ ਤਿਆਰ ਬੈਠੇ ਹਾਂ। ਮੂੰਹ ਦੇ ਲੋ ਟਰੈਕਟਰਾਂ ਦੇ ਉੱਧਰ ਨੂੰ।
ਨਹੀਂ, ਜਿਵੇਂ ਰੋਕਿਆ ਜਾ ਰਿਹਾ, ਪਹਿਲਾਂ ਵੀ ਇੱਕ ਨੌਜਵਾਨ ਵੀ ਸ਼ਹੀਦ ਹੋਇਆ ਬਾਰਡਰਾਂ ਤੇ,
ਉਹੀ ਗੱਲ ਆ, ਜਿਹੜਾ ਆਪਣਾ
ਉਹਨਾਂ ਦੀ ਮਾੜੀ ਉਹਨਾਂ ਦੀ ਮਾੜੀ
ਤਾਂ ਉਹਦੇ ਲਈ ਵੀ ਪੂਰੀ ਤਿਆਰੀ ਹੈ।
ਸ਼ੁਭ ਕਰਨ ਪਾ ਰਹੀ ਹੈ ਸਾਰਾ ਕੁਝ।
ਨੀਤ ਆ ਇਹ ਇਹ ਮੋਦੀ ਦੀ ਮਾੜੀ ਨੀਤ ਆ, ਬਹੁਤ ਗਲਤ ਕੰਮ ਕਰਿਆ ਉਹਨਾਂ ਨੇ। ਅਸੀਂ ਤਾਂ ਪੁਰਅਮਨ ਸੰਘਰਸ਼ ਕਰਦੇ ਹਾਂ, ਤੇਰਾਂ ਮਹੀਨੇ ਜਦ ਵੀ ਪੁਰਅਮਨ ਰਹੇ ਹਾਂ।
ਮਰਿਆ ਨਹੀਂ ਜੀ, ਉਹਦਾ ਕਤਲ ਹੋਇਆ, ਉਹਦਾ ਪ੍ਰੋਪਰ ਕਤਲ ਹੋਇਆ
ਹਾਂਜੀ।
ਗੋਲੀ ਮਾਰ ਕੇ ਮਾਰਿਆ ਗਿਆ।
ਤਾਂ ਕਿ ਅੰਦੋਲਨ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਕਰਿਆ ਜਾਵੇ, ਤਾਂ ਕਿ ਜਿਹੜੀ ਲਾਮਬੰਦੀ ਹੋ ਰਹੀ ਸੀ ਕਿਸਾਨੀ ਦੀ, ਕਿ ਉਹ ਇਹਨੂੰ ਕਿਸੇ ਤਰੀਕੇ ਨਾਲ, ਇਸ ਤਰੀਕੇ ਨਾਲ ਸਰਕਾਰੀ ਰਿਪਰੈਸ਼ਨ ਨਾਲ ਕਿਸੇ ਤਰੀਕੇ ਨਾਲ ਸਰਪ੍ਰਸਤ ਕਰਕੇ ਇਹਨੂੰ ਹਟਾਇਆ ਜਾਵੇ ਉੱਥੇ ਤੇ। ਪਰ ਇਹ ਜਿਹੜੀ ਮੂਵਮੈਂਟ ਆ ਇਹ ਦਬਣੀ ਨਹੀਂ ਹੈ। ਇਹ ਬਹੁਤ ਲੰਬੇ ਸੰਘਰਸ਼ ਤੋਂ ਬਾਅਦ ਲੋਕ ਖੜੇ ਹੋਏ ਆ ਦੁਬਾਰਾ ਲਾਮਬੰਦ। ਸਰਕਾਰ ਨੂੰ ਦੋ ਮਹੀਨੇ ਦੋ ਸਾਲ ਪ੍ਰੋਪਰ ਸਮਾਂ ਦੇ ਕੇ, ਸਮਾਂਬੰਦ ਸਰਕਾਰ ਦੀ ਜਦੋਂ ਕਮਿਟਮੈਂਟ ਸੀ, ਕਮਿਟ ਸੀ ਕੀਤਾ ਸੀਗਾ ਸੰਯੁਕਤ ਮੋਰਚੇ ਨੂੰ ਕਿ ਅਸੀਂ ਐਮ ਐਸ ਪੀ ਤੇ ਕਾਨੂੰਨ ਬਣਾਵਾਂਗੇ, ਪਰ ਇਹ ਹੁਣ ਉਹ ਤੋਂ ਅੱਗੇ ਵਧ ਰਹੇ ਆ। ਇਹ ਜਿਹੜੀ ਡਬਲਿਊ ਟੀ ਓ ਆ, ਇਹ ਇਹ ਕਿਸਾਨੀ ਵਾਸਤੇ ਘਾਤਕ ਆ, ਇੰਡੀਆ ਵਾਸਤੇ ਘਾਤਕ ਆ। ਇਹਨਾਂ ਨੇ ਜਿਹੜਾ ਖਾਣ ਦਾ ਜਿੱਡਾ ਜਿਹੜੀ ਵੀ ਸਿਸਟਮ ਇੰਡੀਆ ਦੇ ਵਿੱਚ ਹੈਗਾ, ਇਹਨਾਂ ਨੇ ਉਹਦੇ ਤੇ ਕਬਜ਼ਾ ਕਰਨਾ। ਵੱਡੇ ਵੱਡੇ ਇਹਨਾਂ ਦੇ ਤੁਸੀਂ ਦੇਖ ਚੁੱਕੇ ਆ, ਐਡੇ ਐਡੇ ਸਾਈਲੋ ਬਣ ਚੁੱਕੇ ਆ ਜਿਹੜੇ ਇਹਨਾਂ ਦੇ। ਸੋ ਇਹ ਹੁਣ ਕਿਸਾਨੀ ਨੂੰ ਮੇਰੇ ਖਿਆਲ 'ਚ ਇਹ ਆਰ ਪਾਰ ਦੀ ਲੜਾਈ ਹੋਊਗੀ ਆਖਰ ਵੇਲੇ ਦੀ। ਇਹ ਸੰਯੁਕਤ ਮੋਰਚਾ ਹੋਵੇ, ਚਾਹੇ ਸਾਡੇ ਜਿਹੜੇ ਸ਼ੰਭੂ ਵੀਰ ਬੈਠੇ ਆ, ਚਾਹੇ ਬੈਠੇ ਆ ਖਨੌਰੀ, ਇਹਨਾਂ ਨੂੰ ਇਕਜੁੱਟ ਹੋਣ ਦਾ ਸਮਾਂ ਕਿ ਜੇ ਹੁਣ ਕਿਤੇ ਇਹ ਖਿੰਡ ਗਏ ਆਪਸ 'ਚ ਤਾਂ ਨਾ ਮੁੜ ਕੇ ਸਾਡੀ ਜਿਹੜੀ ਨਵੀਂ ਨਸਲ ਆ ਉਹਨਾਂ ਨੇ ਸਾਨੂੰ ਮਾਫ ਕਰਨਾ ਕਿ ਇਹ ਆਪਸ ਦੇ ਵਿੱਚ ਇਹਨਾਂ ਦੀ ਕੋਈ ਈਗੋ ਕਲੈਸ਼ ਹੋ ਸਕਦੀ ਹੈ ਕਿ ਉਸ ਕਰਕੇ ਇਹ ਇਕੱਠੇ ਨਹੀਂ ਹੋਏ। ਸੋ ਅੱਜ ਮੇਰੀ ਵੀ ਸਾਰਿਆਂ ਨੂੰ ਅਪੀਲ ਆ, ਚਾਹੇ ਸੰਯੁਕਤ ਮੋਰਚੇ ਵਾਲੇ ਆ ਚਾਹੇ ਦੂਜੇ ਵੀਰਾਂ, ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਆਉਣ ਵਾਲੇ ਪੰਜ ਦਸ ਪੰਦਰਾਂ ਦਿਨਾਂ ਦੇ ਵਿੱਚ ਇਕਜੁੱਟ ਇੱਕ ਮੁੱਠ ਹੋ ਕੇ ਜਿਵੇਂ ਪਹਿਲਾਂ ਲੜਾਈ ਜਿੱਤੀ ਆ, ਜਿਵੇਂ ਪਹਿਲਾਂ ਮੋਦੀ ਤੋਂ ਗੋਡਣੀਆਂ ਲਵਾ ਕੇ ਵਾਪਸ ਆਏ ਆ, ਤਾਂ ਮੈਂ ਕਹਿੰਦਾ ਵੀ ਇੱਕ ਵਾਰ ਫੇਰ ਇਹ ਦੁਬਾਰਾ ਸਾਨੂੰ ਮੌਕਾ ਦਿੱਤਾ ਇਸੇ ਹੈਂਕੜਬਾਜ਼ ਸਰਕਾਰ ਨੇ ਕਿ ਦੁਬਾਰਾ ਇਹ ਸਰਕਾਰ ਇਹ ਸਰਕਾਰ ਤੋਂ ਇਹਦੀਆਂ ਕਈਆਂ ਗੱਲਾਂ ਜਿਹੜੇ ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਉਹ ਪੂਰੇ ਕਰਾ ਕੇ ਇਹ ਮੋਰਚਾ ਇੱਕ ਵਾਰ ਫੇਰ ਦੁਬਾਰਾ ਜਿੱਤ ਗਿਆ।
ਇਹ ਜੋ ਟਰੈਕਟਰ ਅੱਜ ਗਿਆਰਾਂ ਵਜੇ ਤੋਂ ਤਿੰਨ ਵਜੇ ਦੀ ਕਾਲ ਹੈ, ਸਾਈਡ ਤੇ ਖੜਾ ਕੇ ਰੱਖਣੇ ਨੇ, ਇਹਦੇ ਮਤਲਬ ਕੀ ਇਹਦੇ ਨਾਲ ਚੇਤਾਵਨੀ ਸਰਕਾਰ ਨੂੰ ਦੇ ਰਹੇ ਨੇ ਕਿਸਾਨ ਤੇ ਕੀ ਦਿਖਾਇਆ ਜਾਵੇਗਾ ਇਸ ਚੀਜ਼ ਦੇ ਨਾਲ?
ਇਹ ਬਾਈ ਜੀ ਦੇਖੋ, ਇਹ ਇੱਕ ਸਿੰਬੋਲਿਕ ਪ੍ਰੋਟੈਸਟ ਆ ਜਿਹੜਾ ਕੇਂਦਰ ਦੀ ਸਰਕਾਰ ਨੂੰ ਇੱਕ ਅਲਾਰਮਿੰਗ ਉਹਦੇ 'ਤੇ ਉਹ ਦੇਣਾ ਹੈ ਕਿ ਤੁਸੀਂ ਜਿਹੜੀਆਂ ਸਾਡੀਆਂ ਮੰਗਾਂ, ਜਿਹੜੀਆਂ ਤੁਸੀਂ ਸਾਡੇ ਨਾਲ ਕਮਿਟ ਕੀਤਾ ਸੀਗਾ, ਇਹ ਉਹਨੂੰ ਪੂਰਾ ਕਰਨ ਦਾ ਤੁਹਾਡੇ ਕੋਲ ਸਮਾਂ ਹੈ। ਉਦੋਂ ਬਾਅਦ ਫਿਰ ਇਹ ਮਹੀਨੇ ਤੱਕ, ਡੇਢ ਮਹੀਨੇ ਤੱਕ ਕਹਿਣਗੇ ਜੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ। ਇਹਨਾਂ ਨੂੰ ਇਹ ਦੋ ਹਜ਼ਾਰ ਇੱਕੀ 'ਚ ਜਿਸ ਵੇਲੇ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ, ਪਬਲਿਕਲੀ ਇਹ ਵਾਅਦਾ ਕੀਤਾ ਸੀ ਕਿ ਇਹ ਅਸੀਂ ਐਮ ਐਸ ਪੀ ਤੇ, ਨਾਲੇ ਜਿਹੜੇ ਸਾਡੇ ਮੋਦੀ ਸਾਹਿਬ ਆ, ਇਹਨਾਂ ਦੀ ਤਾਂ ਅੱਜ ਤੋਂ ਪੰਦਰਾਂ ਸੋਲਾਂ ਸਾਲ ਪੁਰਾਣੀ ਮੰਗ ਆ ਕਿ ਕਿਸਾਨ ਕੋਈ ਮੰਗਤਾ ਨਹੀਂ।
ਵੀਡੀਓ ਵਾਇਰਲ ਹੋ ਰਹੀਆਂ ਨੇ।
ਹਾਂਜੀ, ਇਹਦਾ ਰਾਈਟ ਬਣਦਾ ਕਿਸਾਨ ਦਾ ਕਿ ਇਹ ਐਮ ਐਸ ਪੀ ਦੇਣ, ਚਾਹੇ ਮਜ਼ਦੂਰਾਂ ਦੀ ਗੱਲ ਆ, ਅਸੀਂ ਉਹ ਵੀ ਨਾਲ ਕਰਦੇ ਹਾਂ ਕਿ ਮਜ਼ਦੂਰਾਂ ਦੀ ਜਿਹੜੀ ਮਨਰੇਗਾ ਦਿਹਾੜੀ ਆ, ਚਾਹੇ ਮਜ਼ਦੂਰਾਂ ਦਾ ਜਿਹੜਾ ਕਰਜ਼ ਮੁਕਤ ਆ, ਉਹਦੀ ਵੀ ਸਾਡੀਆਂ ਇਸ ਮੰਗਾਂ ਦੇ ਵਿੱਚ ਜ਼ਰੂਰੀ ਅਹਿਮ ਮੰਗ ਆ ਕਿ ਉਹਨਾਂ ਨੂੰ ਵੀ ਅਸੀਂ ਸਾਡੇ ਭਰਾ ਆਏ, ਉਹਨਾਂ ਨੂੰ ਵੀ ਨਾਲ ਰੱਖਣਾ। ਪਰ ਮੈਂ ਇੱਕ ਹੋਰ ਗੱਲ ਦੀ ਇਹਦੀ ਸਖਤ ਕੰਡੈਮ ਕਰਦਾ ਕਿ ਜਿਹੜਾ ਇਹਨਾਂ ਨੇ ਹਰਿਆਣੇ ਦੇ ਵਿੱਚ ਜੋ ਜ਼ਬਰ ਢਾਹ ਰਹੇ ਆ ਇਹ ਕਿਸਾਨੀ ਤੇ, ਜਿਸ ਤਰੀਕੇ ਨਾਲ ਉਹਨਾਂ ਨੂੰ ਡਰਾਵੇ ਧਮਕੀਆਂ ਕਿ ਤੁਹਾਡੇ ਤੇ ਇਹ ਕਾਰਵਾਈ ਕਰ ਦਾਂਗੇ, ਤੁਹਾਡੀ ਇਹ ਕਰ ਦਾਂ, ਤੁਹਾਡੇ ਤੁਹਾਡੇ ਟਰੈਕਟਰ ਜ਼ਬਤ ਕਰ ਲਾਂਗੇ, ਤੁਹਾਡੀਆਂ ਪ੍ਰਾਪਰਟੀਆਂ ਅਟੈਚ ਕਰ ਲਾਂਗੇ ਕਿ ਤੁਸੀਂ ਜੇ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ। ਪਰ ਮੈਂ ਇਹ ਦੱਸਣਾ ਚਾਹੁੰਦਾ ਸਰਕਾਰ ਨੂੰ ਕਿ ਇਹ ਬਹੁਤ ਇਹੋ ਜਿਹੇ ਜ਼ਬਰ ਹਰਿਆਣੇ ਵਾਲਿਆਂ ਨੇ ਵੀ ਹੰਢਾ ਚੁੱਕੇ ਆ ਸਾਡੇ ਭਰਾਵਾਂ ਨੇ, ਤੇ ਚਾਹੇ ਉਹ ਯੂਪੀ ਵਾਲੇ ਆ, ਚਾਹੇ ਉਹ ਰਾਜਸਥਾਨ ਵਾਲੇ ਆ, ਇਹਨਾਂ ਨੇ ਪਿੱਛੇ ਮੁੜਨਾ ਨਹੀਂ। ਇਹ ਮੂਵਮੈਂਟ ਸ਼ੁਰੂ ਹੋ ਚੁੱਕੀ ਆ, ਇਹਦਾ ਪੂਰੀ ਸਾਡੀ ਨਾਰਥ ਜਿਹੜਾ ਰੀਜ਼ਨ ਆ, ਇਹਦੇ ਵਿੱਚ ਤਾਂ ਘਰ ਘਰ ਤੱਕ ਇਹ ਸੇਕ ਪਹੁੰਚ ਚੁੱਕਿਆ ਤੇ ਦੇਖੋ ਸਰਕਾਰ ਕਿੰਨਾ ਕੁ ਦੱਬ ਕੇ ਦੇਖਦੀ ਆ, ਪਰ ਇਹ ਬਲਾਸਟ ਹੋਣਾ ਤੇ ਮੋਦੀ ਨੂੰ ਇਸ ਮੂਹਰੇ ਝੁਕਣਾ ਪੈਣਾ, ਅੱਜ ਝੁਕ ਜੇ ਭਾਵੇਂ ਕੱਲ੍ਹ ਝੁਕ ਜੇ।
ਤੁਹਾਡੀ ਗੱਲ ਤੋਂ ਹੀ ਸਵਾਲ ਪੈਦਾ ਹੋਇਆ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਹਰਿਆਣਾ ਵੱਲੋਂ ਤਸ਼ੱਦਦ ਕੀਤੇ ਜਾ ਰਹੇ ਨੇ, ਜੇਕਰ ਗੱਲ ਕਰੀਏ ਤਾਂ ਮੰਗਾਂ ਪੰਜਾਬ ਦੀਆਂ ਨੇ, ਪੰਜਾਬ 'ਚੋਂ ਸੰਘਰਸ਼ ਸ਼ੁਰੂ ਹੋਇਆ ਤੇ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਆਪਾਂ ਜਾਣਾ ਸੀ, ਤਾਂ ਰ- ਰਸਤੇ ਦੇ ਵਿੱਚ ਹਰਿਆਣੇ ਨੂੰ ਇੱਦਾਂ ਦੀ ਕੀ ਤਕਲੀਫ ਆ ਗਈ ਕਿ ਉਹ ਆਪਣੀ ਵਿੱਚ ਲੱਤ ਫਸਾ ਕੇ ਖੜ ਗਏ ਆ?
ਨਹੀਂ ਬਾਈ ਜੀ, ਮੈਂ ਤੁਹਾਨੂੰ ਇੱਕ ਤਾਂ ਕਰੈਕਟ ਕਰ ਦਵਾਂ, ਇਹ ਮੰਗਾਂ ਪੰਜਾਬ ਦੀਆਂ, ਇਹ ਮੰਗਾਂ ਹੈਗੀਆਂ ਦੇਸ਼ ਦੀਆਂ, ਇਹ ਦੇਸ਼ ਦੇ।
ਪੂਰੇ ਦੇਸ਼ ਦੀਆਂ ਨੇ, ਪਰ ਸ਼ੁਰੂ ਸੰਘਰਸ਼ ਪੰਜਾਬ ਤੋਂ ਹੋਇਆ।
ਦੇਖੋ ਗੱਲ ਇਹ ਆ, ਇਹ ਤਾਂ ਪੰਜਾਬ ਦਾ ਇਤਿਹਾਸ ਤੁਹਾਡੇ ਸਾਹਮਣੇ ਆ ਕਿ ਜਿਹੜੀ ਵੀ ਮੂਵਮੈਂਟ ਸ਼ੁਰੂ ਹੋਈ ਆ, ਚਾਹੇ ਉਹ ਮੁਗਲਾਂ ਵੇਲੇ ਦੀ ਹੋਈ, ਚਾਹੇ ਉਹ ਅੰਗਰੇਜ਼ਾਂ ਵੇਲੇ ਦੀ ਹੋਵੇ, ਇਹਦੀ ਅਗਵਾਈ ਕਿਸਾਨਾਂ ਨੇ ਹੀ ਕਰੀ ਆ ਜਦੋਂ ਮਤਲਬ ਮੁੱਦਾ ਸ਼ੁਰੂ ਹੋਇਆ। ਪਰ ਇਹਦਾ ਇਹ ਮਤਲਬ ਨਹੀਂ, ਇਹਦਾ ਇਹ ਮਤਲਬ ਨਹੀਂ ਕਿ ਕਿਸਾਨਾਂ ਦੀ ਲੜਾਈ ਪੰਜਾਬ ਲੜ ਰਿਹਾ। ਕਿਸਾਨਾਂ ਦੀ ਲੜਾਈ ਕਿਸਾਨੀ ਹੱਕਾਂ ਨੂੰ ਦੇਖ ਕੇ ਹਰਿਆਣਾ ਵੀ ਲੜ ਰਿਹਾ, ਯੂਪੀ ਵੀ ਲੜ ਰਹੀ ਆ ਤੇ ਰਾਜਸਥਾਨ ਵੀ ਲੜ ਰਿਹਾ। ਸੋ ਇਹ ਕੱਲੀ ਸਰਕਾਰ ਦੀ,
ਨਹੀਂ, ਮੇਰਾ ਸਵਾਲ ਸੀ ਕਿ ਹਰਿਆਣਾ ਨੂੰ ਕੀ ਤਕਲੀਫ ਆ, ਉਹ ਲੱਤ ਕਿਉਂ ਫਸਾਈ ਖੜਾ, ਬੈਰੀਕੇਡ ਲਾਈ ਖੜਾ?
ਦੇਖੋ ਗੱਲ ਇਹ ਆ, ਕੋਈ ਵੀ ਹੈਂਕੜਵਾ ਸਰਕਾਰ ਆ ਜਿਹੜੀ, ਉਹ ਇਹੀ ਕੋਸ਼ਿਸ਼ ਕਰਦੀ ਆ ਕਿ ਕਿ ਅਸੀਂ ਸਾਡੇ ਅਸੀਂ ਕਿਤੇ ਦਿੱਲੀ ਦੇ ਵਿੱਚ ਕਿਸੇ 'ਚ ਸਾਡੇ ਤੇ ਪ੍ਰੈਸ਼ਰ ਨਾ ਬਿਲਡ ਹੋ ਜੇ। ਉਹ ਇੱਥੇ ਬੈਠੇ ਦਾ ਵੀ ਬਣਿਆ ਹੋਇਆ ਤੇ ਉੱਤੇ ਬੈਠਿਆਂ ਦਾ ਵੀ, ਭਾਵੇਂ ਜਾਣ ਦੇਣ ਭਾਵੇਂ ਇੱਥੇ ਹੀ ਬੈਠਣ, ਤਾਂ ਵੀ ਸਾਡੀ ਜਿਹੜਾ ਜਿਹੜੀ ਸਰਕਾਰ ਪਰ ਪ੍ਰੈਸ਼ਰ ਆ ਉਹ ਉਸੇ ਲੈਵਲ ਦਾ ਜਿਵੇਂ ਇੱਥੇ ਆ ਜਾਂ ਜਿਹਦੇ ਪਿੱਛੇ ਆ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਜੋ ਕਿਸਾਨਾਂ ਨਾਲ ਖਹੂ
ਉਹਦਾ ਕੱਖ ਨਾ ਰਹੂ,
ਜਿਹੜਾ ਕਿਸਾਨਾਂ ਨਾਲ ਖਹੂ ਉਹਦਾ
ਕੱਖ ਨਾ ਰਹੂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ।
ਪੂਰੀਆਂ ਕਰੋ, ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸਾਡੇ ਹੱਕ
ਸੋ ਦੇਖਦੇ ਹੋ ਕਿਸਾਨ ਪੂਰੀ ਤਰ੍ਹਾਂ ਡਟੇ ਹੋਏ ਨੇ ਤੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੋ ਕਿ ਅੱਜ ਪ੍ਰੋਟੈਸਟ ਕੀਤਾ ਜਾਵੇਗਾ, ਪੁਤਲਾ ਵੀ ਫੂਕਿਆ ਜਾਵੇਗਾ। ਉਹ ਪੁਤਲਾ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਪਿਆ। ਇਹ ਪੁਤਲਾ ਪਿਆ ਹੈ, ਅਰਥੀ ਕਹਿ ਸਕਦੇ ਹਾਂ ਪਈ ਹੈ, ਜੋ ਕਿ ਅੱਜ ਫੂਕਿਆ ਜਾਵੇਗਾ। ਸੋ ਤੁਸੀਂ ਦੇਖ ਰਹੇ ਹੋ ਤਾਜ਼ਾ ਤਸਵੀਰਾਂ ਪੰਜਾਬ ਦੇ ਮੋਰਿੰਡਾ ਤੋਂ। ਜਲਦ ਸ਼ੰਭੂ ਬੈਰੀਅਰ ਤੋਂ ਵੀ ਖਾਸ ਅਪਡੇਟ ਤੁਹਾਡੇ ਤੱਕ ਲੈ ਕੇ ਆਵਾਂਗੇ। ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰੋ।